ਮੇਰੀ ਪਸੰਦੀਦਾ ਖੇਡ। ਖੇਡਾਂ ਦਾ ਜੀਵਨ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਖੇਡਾਂ ਸਾਡੇ ਸਰੀਰ ਅਤੇ ਦਿਮਾਗ ਨੂੰ ਸਰਗਰਮ ਬਣਾਉਂਦੀਆਂ ਹਨ। ਸਰਗਰਮ ਰਹਿਣ ਨਾਲ ਸਾਨੂੰ ਖੁਸ਼ੀ ਮਿਲਦੀ ਹੈ। ਮੈਨੂੰ ਖੇਡਾਂ ਬਹੁਤ ਪਸੰਦ ਹਨ। ਕ੍ਰਿਕਟ ਮੇਰੀ ਪਸੰਦੀਦਾ ਖੇਡ ਹੈ। ਇਹ ਖੇਡ ਅੰਗਰੇਜ਼ਾਂ ਦੀ ਦੇਣ ਹੈ, ਪਰ ਅੱਜ ਪੂਰੀ ਦੁਨੀਆ ਵਿੱਚ ਇਸ ਖੇਡ ਦੀ ਚਰਚਾ ਹੈ। ਮੈਂ ਹਰ ਰੋਜ਼ ਸਵੇਰੇ ਕ੍ਰਿਕਟ ਸਿੱਖਣ ਲਈ ਆਪਣੇ ਸਕੂਲ ਆਉਂਦਾ ਹਾਂ। ਇਹ ਖੇਡ ਇੱਕ ਵੱਡੇ ਮੈਦਾਨ ਵਿੱਚ ਖੇਡੀ ਜਾਂਦੀ ਹੈ। ਇਹ ਮੈਚ ਦੋ ਟੀਮਾਂ ਦੇ 11-11 ਖਿਡਾਰੀਆਂ ਵਿਚਕਾਰ ਹੁੰਦਾ ਹੈ। ਖੇਡ ਸ਼ੁਰੂ ਕਰਨ ਲਈ ਟਾਸ ਲਿਆ ਜਾਂਦਾ ਹੈ, ਜੋ ਇਹ ਫੈਸਲਾ ਕਰਦਾ ਹੈ ਕਿ ਕਿਹੜੀ ਟੀਮ ਬੱਲੇਬਾਜ਼ੀ ਕਰੇਗੀ ਅਤੇ ਕਿਹੜੀ ਟੀਮ ਗੇਂਦਬਾਜ਼ੀ ਕਰੇਗੀ। ਜੋ ਟੀਮ ਜ਼ਿਆਦਾ ਦੌੜਾਂ ਬਣਾਉਂਦੀ ਹੈ ਉਹ ਜਿੱਤ ਜਾਂਦੀ ਹੈ। ਅੱਜ ਕੱਲ੍ਹ ਮੈਂ ਆਪਣੇ ਸਕੂਲ ਦੀ ਟੀਮ ਵਿੱਚ ਇੱਕ ਚੰਗਾ ਗੇਂਦਬਾਜ਼ ਬਣ ਗਿਆ ਹਾਂ, ਪਰ ਮੈਂ ਅੱਗੇ ਵਧਣਾ ਅਤੇ ਆਪਣੇ ਦੇਸ਼ ਲਈ ਖੇਡਣਾ ਚਾਹੁੰਦਾ ਹਾਂ। ਸਚਿਨ ਤੇਂਦੁਲਕਰ ਅਤੇ ਧੋਨੀ ਮੇਰੇ ਪਸੰਦੀਦਾ ਖਿਡਾਰੀ ਹਨ। ਮੈਂ ਵੀ ਉਹਨਾਂ ਵਾਂਗ ਚੰਗਾ ਖੇਡ ਕੇ ਮਸ਼ਹੂਰ ਹੋਣਾ ਚਾਹੁੰਦਾ ਹਾਂ।